ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਬੱਦਲਵਾਈ ਤੇ ਮੌਸਮ ਤਬਦੀਲੀ ਦੇ ਨਾਲ ਅੱਗ ਪ੍ਰਭਾਵਿਤ ਜਿਹੜੇ ਖੇਤਰ ਨੇ, ਉਹਨਾਂ ਦੇ ਵਿੱਚ ਨਮੀ ਆਉਣ ਦੀ ਉਮੀਦ ਹੈ। BC wild fire service ਦਾ ਕਹਿਣਾ ਹੈ ਕਿ ਲਾਈਟਨਿੰਗ ਅਤੇ ਬਾਰਿਸ਼ ਦੇ ਨਾਲ ਸੂਬੇ ਦੇ ਉਹਨਾਂ ਇਲਾਕਿਆਂ ਦੇ ਵਿੱਚ ਕੁਝ ਨਮੀ ਆਉਣ ਦੀ ਉਮੀਦ ਹੈ, ਜਿੱਥੇ ਸੈਂਕੜੇ ਅੱਗਾਂ ਬਲ ਰਹੀਆਂ ਨੇ, ਜਿਸ ਦੇ ਵਿੱਚ ਕੁਟੇਨਸ ਦੀ ਭਿਆਨਕ ਅੱਗ ਵੀ ਸ਼ਾਮਿਲ ਹੈ। ਸਰਵਿਸ ਨੇ ਇੱਕ ਅਪਡੇਟ ਦੇ ਵਿੱਚ ਕਿਹਾ ਹੈ ਕਿ ਨਾਰਥ ਈਸਟ ਦੇ ਵਿੱਚ ਰੌਕੀ ਮਾਊਂਟੇਨ ਟ੍ਰੈਂਚ ਦੇ ਨਾਲ-ਨਾਲ ਸਾਊਥ ਈਸਟ ਫਾਇਰ ਸੈਂਟਰ ਨੂੰ ਮੌਸਮ ਦੇ ਨਾਲ ਰਾਹਤ ਮਿਲਣ ਦੀ ਸੰਭਾਵਨਾ ਹੈ। ਦੱਸ ਦੇ ਕਿ ਬੁੱਧਵਾਰ ਤੱਕ 415 ਐਕਟਿਵ ਵਾਈਲਡ ਫਾਇਰ ਸਨ, ਜਿਨ੍ਹਾਂ ਦੇ ਵਿੱਚੋਂ 163 ਕਾਬੂ ਤੋਂ ਬਾਹਰ ਨੇ ਤੇ 4 ਨੂੰ ਵਾਈਲਡ ਫਾਇਰ ਆਫ ਨੋਟ ਵਜੋਂ ਦਰਜ ਕੀਤਾ ਗਿਆ ਹੈ। ਇਸ ਦਾ ਮਤਲਬ ਹੈ ਕਿ ਇਹ ਅੱਗਾਂ ਬਹੁਤ ਜ਼ਿਆਦਾ ਭਿਆਨਕ ਨੇ, ਪਬਲਿਕ ਅਤੇ ਪ੍ਰਾਪਰਟੀਆਂ ਦੇ ਲਈ ਜ਼ਿਆਦਾ ਖਤਰਾ ਹੈ। ਸਾਊਥ ਈਸਟ ਲਗਭਗ 110 ਅੱਗਾਂ ਉੱਥੇ ਬਲ ਰਹੀਆਂ ਨੇ, ਜਿਸ ਦੇ ਵਿੱਚ ਕੁਟੇਨੇਜ਼ ਕ੍ਰੀਕ ਦੀ ਅੱਗ ਵੀ ਸ਼ਾਮਿਲ ਹੈ। ਸੈਂਟਰ ਕੁਟੇਨੇ ਦੇ ਖੇਤਰੀ ਡਿਸਟ੍ਰਿਕਟ ਦੇ ਅਨੁਸਾਰ ਇਸ ਅੱਗ ਦੇ ਨਾਲ ਹਾਈਵੇ 6 ਦੇ ਨਾਲ ਲੱਗਦੇ ਘੱਟੋ-ਘੱਟ 5 ਘਰ ਅਤੇ 15 ਹੋਰ ਜਿਹੜੇ ਸਟਰਕਚਰ ਨੇ, ਉਹ ਤਬਾਹ ਹੋ ਗਏ ਨੇ। BC ਦੇ ਨਾਰਥ ਈਸਟ ਦੇ ਵਿੱਚ ਸਥਿਤ ਪ੍ਰਿੰਸ ਜਾਰਜ ਫਾਇਰ ਸੈਂਟਰ ਦੇ ਵਿੱਚ ਕਰੀਬ 170 ਅੱਗਾਂ ਜਿਹੜੀਆਂ ਨੇ, ਉਹ ਬਲ ਰਹੀਆਂ ਨੇ। ਵਾਈਲਡ ਫਾਇਰ ਸਰਵਿਸ ਦਾ ਕਹਿਣਾ ਹੈ ਕਿ ਪਿਛਲੇ 7 ਦਿਨਾਂ ਦੇ ਵਿੱਚ ਸੂਬੇ ਦੇ ਵਿੱਚ 170 ਨਵੀਆਂ ਅੱਗਾਂ ਸ਼ੁਰੂ ਦੇ ਵਿੱਚ ਬਲੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚੋਂ 82% ਬਿਜਲੀ ਡਿੱਗਣ ਦੇ ਕਾਰਨ ਸ਼ੁਰੂ ਹੋਈਆਂ ਨੇ। ਦੂਜੇ ਪਾਸੇ ਫੈਡਰਲ ਸਰਕਾਰ ਦਾ ਕਹਿਣਾ ਹੈ ਕਿ ਮਨੁੱਖੀ ਕਾਰਨ ਕਰਕੇ ਹੋਣ ਵਾਲਾ ਕਲਾਈਮੇਟ ਚੇਂਜ ਹੀਟ ਵੇਵ ਦੀਆਂ ਸੰਭਾਵਨਾਵਾਂ ਵਧਾ ਰਿਹਾ ਹੈ, ਜਿਸ ਕਰਕੇ ਜੰਗਲੀ ਅੱਗ ਤੋਂ ਲੈ ਕੇ ਤੀਬਰ ਤੂਫਾਨਾਂ ਦੇ ਮੌਸਮ ਕਾਫੀ ਖਰਾਬ ਹੋ ਸਕਦਾ ਹੈ। ਨੈਚੁਰਲ ਰਿਸੋਰਸ ਮਿਨਿਸਟਰ ਜੋਨਾਥਨ ਵਿਲਕਿਨਸਨ ਨੇ ਕਿਹਾ ਹੈ ਕਿ ਇਸ ਮਹੀਨੇ BC ਤੇ ਮੈਨੀਟੋਬਾ ਦੇ ਵਿੱਚ ਹੋਰ ਜੰਗਲੀ ਅੱਗਾਂ ਹੋਣਗੀਆਂ ਤੇ ਕਲਾਈਮੇਟ ਚੇਂਜ ਤੇਜ਼ੀ ਨਾਲ ਫੜੇਗਾ। ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਹੈ ਕਿ ਵੈਸਟਰਨ ਕੈਨੇਡਾ ਦੇ ਲਈ ਸਾਲ ਦੇ ਇਸ ਸਮੇਂ ਜੰਗਲੀ ਅੱਗਾਂ ਦਾ ਪ੍ਰਭਾਵ ਪਿਛਲੇ ਸਾਲ ਵਾਂਗ ਨਹੀਂ ਹੈ, ਪਰ ਐਲਬਰਟਾ ਅਤੇ BC ਦੇ ਵਿੱਚ ਸਥਿਤੀ ਕਾਫੀ ਗੰਭੀਰ ਹੈ। ਸਤੰਬਰ ਦੇ ਵਿੱਚ ਅੱਗ ਦੀ ਗਤੀਵਿਧੀ ਵੀ ਆਮ ਨਾਲੋਂ ਵੱਧ ਹੋਣ ਦੀ ਉਮੀਦ ਹੈ। ਪਿਛਲੇ ਸਾਲ ਇਸ ਸਮੇਂ ਲਗਭਗ 900 ਅੱਗਾਂ ਦੇ ਮੁਕਾਬਲੇ ਦੇਸ਼ ਭਰ ਦੇ ਵਿੱਚ 474 ਅੱਗਾਂ ਲੱਗੀਆਂ ਨੇ ਅਤੇ 150 ਤੋਂ ਵੱਧ ਜੰਗਲੀ ਅੱਗਾਂ ਕੰਟਰੋਲ ਤੋਂ ਬਾਹਰ ਹਨ, ਜਿਨ੍ਹਾਂ ਦੇ ਵਿੱਚ ਜੈਸਪਰ ਦੀ ਅੱਗ ਵੀ ਸ਼ਾਮਿਲ ਹੈ, ਜੋ ਕਿ ਕਾਬੂ ਤੋਂ ਬਾਹਰ ਵਾਲੀ ਸ਼੍ਰੇਣੀ ਦੇ ਵਿੱਚ ਹੈ ਤੇ ਇਸ ਸਾਲ 3.4 ਮਿਲੀਅਨ ਹੈਕਟੇਅਰ ਇਲਾਕਾ ਸੁਆਹ ਹੋ ਚੁੱਕਾ ਹੈ। ਇਹ ਖੇਤਰ ਦੇ ਜਲਨ ਦੀ 25 ਸਾਲ ਦੀ ਔਸਤ ਤੋਂ ਕਿਤੇ ਜ਼ਿਆਦਾ ਹੈ। ਮੂਲ ਨਿਵਾਸੀ ਸੇਵਾਵਾਂ ਦੇ ਮੰਤਰੀ ਦੀ ਪਾਰਲੀਮਾਨੀ ਸਕੱਤਰ ਜੈਨਿਕਾ ਐਟਵਿਨ ਨੇ ਕਿਹਾ ਹੈ ਕਿ ਫਸਟ ਨੇਸ਼ਨਸ ਉਹਨਾਂ ਜੰਗਲੀ ਅੱਗਾਂ ਤੋਂ ਜ਼ਿਆਦਾ ਪ੍ਰਭਾਵਿਤ ਹੈ ਅਤੇ ਉਹਨਾਂ ਦੇ 80% ਭਾਈਚਾਰਿਆਂ ਨੂੰ ਖਤਰਾ ਹੈ। ਉਹਨਾਂ ਕਿਹਾ ਕਿ ਇਹ ਇੱਕ ਚੁਣੌਤੀਪੂਰਨ ਗਰਮੀ ਹੈ ਤੇ ਉਹ ਜਾਣਦੇ ਨੇ ਕਿ ਫਸਟ ਨੇਸ਼ਨਸ ਚਿੰਤਤ ਹੈ, ਪਰ ਇੱਕ ਵਾਰ ਵੀ ਫਿਰ ਇਹ ਕਹਿ ਦਈਏ ਕਿ ਕੈਨੇਡਾ ਤੁਹਾਡੇ ਨਾਲ ਖੜਾ ਹੈ ਤੇ ਅਸੀਂ ਜੰਗਲ ਦੀ ਅੱਗ ਤੋਂ ਜਿਹੜਾ ਪਹਿਲਾਂ, ਇਸ ਦੇ ਦੌਰਾਨ, ਇਸ ਦੇ ਬਾਅਦ ਵਿੱਚ ਤੁਹਾਡੇ ਨਾਲ ਹੋਵਾਂਗੇ। ਐਮਰਜੈਂਸੀ ਪ੍ਰੀਪੇਅਰਡਨੈਸ ਮੰਤਰੀ ਹਰਜੀਤ ਸੱਜਣ ਨੇ ਕਿਹਾ ਕਿ ਅਸੀਂ ਤੂਫਾਨਾਂ ਤੇ ਕੈਨੇਡੀਅਨਸ ਤੇ ਜਿਹੜੇ ਉਹਨਾਂ ਦੇ ਸੰਭਾਵੀ ਪ੍ਰਭਾਵਾਂ ਦੇ ਉੱਤੇ ਬਹੁਤ ਨਜ਼ਦੀਕੀ ਨਾਲ ਨਜ਼ਰ ਰੱਖ ਰਹੇ ਹਾਂ। ਸੱਜਣ ਕੈਨੇਡੀਅਨਸ ਨੂੰ ਇਸ ਸੀਜ਼ਨ ਦੌਰਾਨ ਵੱਡੇ ਨਾਮੀ ਤੂਫਾਨਾਂ ਦੀ ਤਿਆਰੀ ਕਰਨ ਦੇ ਲਈ ਆਖ ਰਹੇ ਨੇ। ਅਮਰੀਕਾ ਦੇ ਨੈਸ਼ਨਲ ਓਸ਼ੀਅਨ ਐਟਮੋਸਫੇਰਿਕ ਐਡਮਿਨਿਸਟ੍ਰੇਸ਼ਨ ਨੇ 24 ਤੂਫਾਨਾਂ ਦੀ ਭਵਿੱਖਬਾਣੀ ਕੀਤੀ ਹੈ। ਚੱਕਰਵਾਤ ਡੇਬੀ ਤੋਂ ਬਾਅਦ ਦੀਆਂ ਸਥਿਤੀਆਂ ਨੇ ਲੰਘੇ ਸ਼ੁੱਕਰਵਾਰ ਨੂੰ ਦੇਸ਼ ਦੇ ਪੂਰਬੀ ਹਿੱਸਿਆਂ ਦੇ ਵਿੱਚ ਭਾਰੀ ਮੀਂਹ ਵਰਾਇਆ, ਜਿਸ ਦੇ ਨਾਲ ਕਈ ਹਿੱਸਿਆਂ ਦੇ ਵਿੱਚ ਹੜ੍ਹ ਵੀ ਆ ਗਿਆ। ਕਿਊਬਿਕ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਮੌਂਟਰੀਅਲ ਦੇ ਵਿੱਚ 175 ਮਿਲੀਮੀਟਰ ਤੱਕ ਮੀਂਹ ਪੈਣ ਤੋਂ ਬਾਅਦ ਸੋਮਵਾਰ ਦੁਪਹਿਰ ਨੂੰ 14 ਮਿਊਨਿਸਪੈਲਿਟੀਆਂ ਸਟੇਟ ਆਫ ਐਮਰਜੈਂਸੀ ਹੇਠ ਸਨ। ਤੂਫਾਨ ਦੌਰਾਨ ਲਗਭਗ 550,000 ਹਾਈਡਰੋ ਕਿਊਬਿਕ ਦੇ ਗਾਹਕਾਂ ਦੀ ਬਿਜਲੀ ਵੀ ਠੱਪ ਹੋ ਗਈ। ਸੱਜਣ ਨੇ ਕਿਹਾ ਕਿ ਤੁਹਾਡੇ ਕੋਲ ਇੱਕ ਐਮਰਜੈਂਸੀ ਕਿੱਟ ਅਤੇ ਇੱਕ ਪਰਿਵਾਰਕ ਐਮਰਜੈਂਸੀ ਯੋਜਨਾ ਹੋਵੇ ਤੇ ਆਪਣੇ ਘਰ ਨੂੰ ਐਮਰਜੈਂਸੀ ਦੇ ਲਈ ਤਿਆਰ ਕਰੋ, ਕਿਉਂਕਿ ਤੂਫਾਨ ਕੈਨੇਡਾ ਨੂੰ ਪ੍ਰਭਾਵਿਤ ਕਰ ਸਕਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ 'Channel Punjabi' ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।